ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਚੰਨਪਰੀਤ ਭੂਰੇpunjabivlog ਦੇ ਵਿੱਚ ਤੁਹਾਡਾ ਸਵਾਗਤ ਕਰਦਾ।
ਪਹੁੰਚੀ ਹੋਈ ਸਮੁੱਚੀ ਹੀ ਨਗਰ ਭੂਰਿਆਂ ਦੀ ਸੰਗਤ,
ਅੱਜ ਸਾਡੇ ਪਿੰਡ ਵਿੱਚ ਵੀਹ ਸਾਲ ਬਾਅਦੋਂ ਸਰਬਸੰਮਤੀ ਨਾਲ ਸਰਪੰਚ ਨਿਯੁਕਤ ਕੀਤਾ ਗਏ ਨੇ ਸਰਦਾਰ ਗੁਰਦੀਪ ਸਿੰਘ ਜੀ ਚੰਬਾ, ਤੇ ਨਾਲ ਹੀ ਪੰਚਾਇਤ ਮੈਂਬਰ ਦਾ ਤੇ ਸਾਬਕਾ ਸਰਪੰਚ ਗੁਰਜੀਤ ਸਿੰਘ ਜੀ ਤੇ ਸਾਡੇ ਵੱਡੇ ਭਰਾ ਹਰਸ਼ਨਦੀਪ ਸਿੰਘ ਜੀ ਆੜ੍ਹਤੀਆ, ਮਹਿੰਦਰ ਸਿੰਘ ਜੀ ਆੜ੍ਹਤੀਆ, ਬਾਬਾ ਜੀ ਦਾ ਵੀ ਧੰਨਵਾਦ ਬਹੁਤ ਬਹੁਤ ਕੀਤਾ ਜਾਂਦਾ ਹੈ ਤੇ ਕਮੇਟੀ ਦਾ, ਗੁਰਦੁਆਰਾ ਸਾਹਿਬ ਜੀ ਦਾ ਧੰਨਵਾਦ।
ਮੈਂ ਕਹਿੰਦਾ ਵੀ ਅੱਜ ਬਹੁਤੇ ਭਾਗ ਇਸ ਕਰਕੇ ਆ ਕਿ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਮੈਂ ਪਹਿਲਾਂ ਸੋਚੀ ਜਾਂਦਾ ਸੀ ਵੀ ਜਿਹੜਾ ਆਪਾਂ ਰੋਜ਼ਾਨਾ ਅਰਦਾਸ ਕਰਦੇ ਹੁੰਦੇ ਆ ਨਾ ਵੀ ਮਹਾਰਾਜ ਪਿੰਡ ਨਗਰ ਦੀ ਭਾਈਚਾਰਕ ਸਾਂਝ ਬਣੀ ਰਵੇ, ਉਸ ਭਾਈਚਾਰਕ ਸਾਂਝ ਦਾ ਸਬੂਤ ਜਿਹੜਾ ਉਹਨਾਂ ਦੇ ਵਿੱਚੋਂ ਨਜ਼ਰ ਆ ਰਿਹਾ ਹੈ। ਇਹ ਬਹੁਤ ਵੱਡਾ ਜਿਹੜਾ ਉਦਮ ਉਪਰਾਲਾ ਹੈ, ਇਹਨੂੰ ਇੱਕ ਦੋ ਬੰਦੇ ਨਹੀਂ ਕਰ ਸਕਦੇ ਹੁੰਦੇ।
ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਬਲੌਗ, ਕਿਵੇਂ ਨਜ਼ਾਰੇਦਾਰ ਬਲੌਗ ਅੱਜ ਦਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਲੌਗ ਦੇ ਵਿੱਚ।
ਜਦੋਂ ਘਰ ਘਰ ਦੇ ਵਿੱਚੋਂ ਸਹਿਮਤੀ ਹੋਵੇ, ਇਹ ਵੱਡਾ ਕਾਰਜ ਜਿਹੜਾ ਫੇਰ ਹੀ ਕੀਤਾ ਗਿਆ ਵੀ ਜਿਹੜੀ ਸਰਬਸੰਮਤੀ ਦੀ ਚੋਣ ਵਾਸਤੇ ਸਾਰਾ ਪਿੰਡ ਨਗਰ, ਸਾਰੇ ਲਾਣੇ, ਘਰ ਪਰਿਵਾਰ, ਵੱਡਾ ਕੀ, ਛੋਟਾ ਕੀ, ਸਾਰਿਆਂ ਨੇ ਰਲ ਮਿਲ ਕੇ ਇਸ ਸਰਬਸੰਮਤੀ ਦੀ ਸਹਿਮਤੀ ਤੇ ਹਾਂ ਦਾ ਨਾਅਰਾ ਲਾਇਆ ਹੈ।
ਨਹੀਂ ਤਾਂ ਦੇਖਿਆ ਕਿ ਪਿੰਡਾਂ ਦੇ ਵਿੱਚ ਡਾਂਗਾਂ ਸੋਟੀਆਂ ਚੱਲਦੀਆਂ ਨੇ, ਪੈਸਾ ਬਰਬਾਦ ਹੁੰਦਾ ਹੈ ਨਸ਼ਿਆਂ ਵਗੈਰਾ ਹੋਰ ਲਟਰ ਪਟਰੇ 'ਚ, ਪਰ ਐਤਕੀ ਸਾਡੇ ਪੰਚਾਇਤ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਰੱਖਿਆ ਗਿਆ।
ਉਹਦੇ ਸੰਬੰਧ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ, ਆਪਾਂ ਸਾਰੇ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਹਾਂ।
ਪਿੰਡ ਦੇ ਸਹਿਯੋਗ ਨਾਲ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾ ਰਿਹਾ ਸਰਬਸੰਮਤੀ ਵੀਹ ਸਾਲਾਂ ਬਾਅਦੋਂ ਕਿਵੇਂ ਹੋਈ ਹੈ।
ਬਹੁਤਾ ਸਮਾਂ ਨਾ ਲਾਈਏ, ਮੈਂ ਬੇਨਤੀ ਕਰਾਂਗਾ ਗੁਰਮੁਖਾਂ ਨੂੰ ਵੀ ਕਿ ਉਹ ਪੰਜ ਪੌੜੀਆਂ ਆਨੰਦ ਸਾਹਿਬ ਦੇ ਪਾਠ, ਫਿਰ ਸਾਰੇ ਆਪਾਂ ਰਲ ਕੇ ਗੁਰੂ ਕੇ ਚਰਨਾਂ 'ਚ ਬੇਨਤੀ ਕਰਨੀ ਹੈ। ਕਹਿ ਦਿੰਦੇ ਆ ਵੀ ਉਹਨਾਂ ਤੇ ਸਾਰਿਆਂ ਨੇ ਸਹਿਮਤੀ ਕੀਤੀ ਹੈ, ਸਾਰੇ ਘਰਾਂ ਪਰਿਵਾਰਾਂ ਨੇ ਸਾਰਾ ਜਿਹੜਾ ਧੰਨਵਾਦ ਹੈ ਉਹ ਕੀਤਾ ਜਾਣਾ ਹੈ।
ਤੁਸੀਂ ਸਾਰੀ ਦਾ ਸਾਰਾ ਬਲੌਗ ਦੇਖਣਾ ਹੈ, ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਫਿਰ ਇਹਦੇ ਬਾਅਦ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਹੈ।
ਮੈਂ ਬੇਨਤੀ ਕਰਾਂ ਬਾਬਾ ਸੰਗਤ ਨੇ ਇਸੇ ਤਰ੍ਹਾਂ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਅਰਦਾਸ ਕਰਨੀ ਹੈ ਸਾਰਿਆਂ ਨੇ।
ਦਿਓ ਇਸ ਪਰਿਵਾਰ ਨੂੰ ਵਧਾਈਆਂ। ਜੋ ਵੀ ਵੀਰ ਬਲੌਗ ਦੇਖਣਗੇ ਆਪਣਾ ਸਵੇਰੇ ਗਿਆਰਾਂ ਵਜੇ।
ਆਪਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਾਂਗੇ। ਜਿੰਨੀ ਵੀ ਸੰਗਤ ਆਪ ਜੀ ਪਹੁੰਚੇ ਹੋ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਭਾਈ ਸਤਪਾਲ ਸਿੰਘ ਜੀ ਭੂਰੇ ਕਥਾਵਾਚਕ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਪਿਆਰ ਨਾਲ ਸਮਝਾਇਆ ਤੇ ਪਿਆਰ ਨਾਲ ਇਹਨਾਂ ਨੂੰ ਸਰੋਪਾ ਉਹ ਬਖਸ਼ਿਸ਼ ਕੀਤੀ ਭਾਈ ਗੁਰਦੀਪ ਸਿੰਘ ਜੀ ਚੰਬਾ ਤੇ ਮੇਰੇ ਵੱਡੇ ਭਰਾ ਗੁਰਦੀਪ ਸਿੰਘ ਜੀ ਸਰਦਾਰ ਕੇ ਲਾਣੇ ਵਾਲੇ, ਤੇ ਸਾਰੇ ਸਰਦਾਰ ਕੇ ਲਾਣੇ ਦਾ ਬਹੁਤ ਬਹੁਤ ਧੰਨਵਾਦ ਇਸ ਬਲੌਗ ਚੈਨਲ ਵੱਲੋਂ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਰਾਗ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ
ਤੇ ਹੁਣ ਬਾਬਾ ਸਤਨਾਮ ਸਿੰਘ ਜੀ ਆਨੰਦ ਸਾਹਿਬ ਜੀ ਦੇ ਪਾਠ ਚੱਲ ਰਹੇ ਨੇ ਤੇ ਇਸ ਤੋਂ ਬਾਅਦ
ਮਨ ਕਹ ਨਾਨਕ
ਹੁਕਮਨਾਮੇ ਲਿੱਤੇ ਜਾਣਗੇ। ਤੋਂ ਇਸ ਤੋਂ ਬਾਅਦ ਹੁਕਮਨਾਮੇ ਤੋਂ ਬਾਅਦ ਆਪਣੇ
ਦੁਖ ਸਭ ਵਿਸਾਰਨਾ ਅੰਗੀਕਾਰ ਹੁਕਮ ਤੇਰਾ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ ਨਾਨਕ ਜਿਨ ਕੈ ਮਨ ਵਸਿਆ।
ਭਾਈ ਸਤਪਾਲ ਸਿੰਘ ਜੀ ਤੇ ਬਾਬਾ ਜੀ ਮਹਿੰਦਰ ਸਿੰਘ ਜੀ ਉਹਨਾਂ ਦਾ ਧੰਨਵਾਦ ਕਰਨਗੇ ਸਾਰੇ ਪਿੰਡ ਦੇ ਸਹਿਯੋਗ।
ਵਾਜੇ ਸ਼ਬਦ ਘਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਆਧਾਰੋ ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ। ਵਾਜੇ ਪੰਜ ਸ਼ਬਦ ਤਿਤ ਘਰ ਸਤਰਮ ਪਿਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ। ਚਿਤ ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਭਗਤ ਸਤਿਗੁਰ।
ਸਤਿਗੁਰਾਂ ਨੇ ਜਗ੍ਹਾ ਜਗ੍ਹਾ ਅਰਦਾਸ ਵੀ ਕੀਤੀ ਹੈ ਤੇ ਪਾਤਸ਼ਾਹ ਨੇ ਹੁਕਮ ਵੀ ਸਾਨੂੰ ਕੀਤਾ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜਿਹੜੀ ਸੰਗਤ ਹੁੰਦੀ ਹੈ ਮਹਾਰਾਜ ਇਹਨੂੰ ਕਹਿੰਦੇ ਕਿ ਰਾਮ ਦਾ ਅਰਥ ਹੁੰਦਾ ਪਰਮਾਤਮਾ। ਪਰਮਾਤਮਾ ਦੇ ਦਾਸ ਕੌਣ ਹੁੰਦੇ? ਉਹਦੇ ਭਗਤ ਹੁੰਦੇ, ਉਹਦੀ ਬੰਦਗੀ ਕਰਨ ਵਾਲੇ। ਕਹਿੰਦੇ ਜਿਹੜੀ ਰਾਮ ਦੇ ਦਾਸਾਂ ਦੀ ਸੰਗਤ ਹੁੰਦੀ ਹੈ ਜਾਂ ਰਾਮ ਦੇ ਦਾਸਾਂ, ਰਾਮਦਾਸ ਸਰੋਵਰ ਕਿਹੜਾ? ਜਿੱਥੇ ਪਰਮਾਤਮਾ ਦੀ ਭਗਤੀ ਕਰਨ ਵਾਲੇ, ਸਿਫਤ ਸਲਾਹ ਕਰਨ ਵਾਲੇ ਬਹਿ ਜਾਂਦੇ ਆ, ਉਹ ਸਰੋਵਰ ਹੀ ਬਣ ਜਾਂਦਾ ਹੁੰਦਾ ਜਿੱਥੇ ਆਪ ਸੰਗਤ ਰੂਪ ਵਿੱਚ ਬੈਠੇ ਹੋ। ਸਭ ਉਤਰੇ ਪਾਪ ਕਮਾਤੇ, ਤੇ ਸੰਗਤ ਵਿੱਚ ਏਡੀ ਤਾਕਤ ਹੁੰਦੀ ਹੈ ਵੀ ਉਹ ਵੱਡੇ ਤੋਂ ਵੱਡੇ ਪਾਪ ਨੂੰ ਉਤਾਰ ਸਕਦੀ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਹੜਾ ਬਹੁਤ ਵੱਡਾ ਉੱਦਮ ਉਪਰਾਲਾ ਭਾਈ ਗੁਰਦੀਪ ਸਿੰਘ ਜੀ ਜੋ ਚੰਦਾ ਚੋਣ ਨੂੰ ਲੈ ਕੇ ਸਾਰੇ ਨਗਰ ਨੇ ਸਹਿਮਤੀ ਕੀਤੀ ਹੈ। ਬੜੇ ਸਰੀਰਾਂ ਨੇ ਬੜੇ ਦਿਨਾਂ ਤੋਂ ਉੱਦਮ ਕਰ ਰਹੇ ਸੀ ਕਿ ਜੇ ਚੋਣ ਦੀ ਜਗ੍ਹਾ ਤੇ ਸਹਿਮਤੀ ਹੋ ਜੇ ਤੇ ਬਹੁਤ ਵੱਡਾ ਤੇ ਸ਼ਲਾਘਾਯੋਗ ਉੱਦਮ ਹੁੰਦਾ ਹੈ। ਨਾਲੇ ਇਹਦੇ ਵਿੱਚ ਪਿੰਡ ਦੀ ਸ਼ੋਭਾ ਹੈ, ਸਿਫਤ ਸਲਾਹ ਹੁੰਦੀ ਹੈ, ਸਿਆਣਪ ਦਾ ਵੀ ਪਤਾ ਲੱਗਦਾ ਹੈ, ਇਹਨਾਂ ਗੱਲਾਂ 'ਚ ਸਾਰੀਆਂ ਗੱਲਾਂ ਆ ਜਾਂਦੀਆਂ। ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚਣ ਤੇ ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਬੱਚੇ ਬੱਚੇ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਮਹਾਰਾਜ ਜੀ ਦਾ ਵੀ ਕਰਦੇ ਹਾਂ, ਜਿਨ੍ਹਾਂ ਦੀ ਕਿਰਪਾ ਸਦਕਾ ਕਿ ਤੁਹਾਡੇ ਸਰੀਰਾਂ ਵਿੱਚ ਵਸ ਕੇ ਮਹਾਰਾਜ ਜੀ ਨੇ ਇਹ ਵੱਡਾ ਜਿਹੜਾ ਕਦਮ ਚੁੱਕਿਆ ਗਿਆ ਹੈ। ਭਾਈ ਗੁਰਦੀਪ ਸਿੰਘ ਜੀ ਵੀ ਬੈਠੇ ਆ, ਜੋ ਲਾਣੇ ਵਿੱਚੋਂ, ਸਰਦਾਰਾਂ ਦੇ ਲਾਣੇ ਚੋਂ ਹੈ ਕਿ ਇਹਨਾਂ ਨੇ ਚੋਣ ਲੜਨੀ ਸੀ। ਮੈਂ ਇਹਨਾਂ ਨੂੰ ਵੀ ਨਮਸਕਾਰ ਕਰਦਾ ਤੇ ਸਿਜਦਾ ਕਰਦਾ ਵੀ ਜਿਨ੍ਹਾਂ ਨੇ ਸਹਿਮਤੀ ਦਿੱਤੀ ਹੈ ਵੀ ਅਸੀਂ ਇਹਨਾਂ ਨਾਲ ਸਹਿਮਤ ਹਾਂ। ਬਹੁਤ ਵੱਡੀ ਗੱਲ ਹੈ, ਕਿਉਂਕਿ ਨਹੀਂ ਤਰ੍ਹਾਂ ਤਰ੍ਹਾਂ ਦੀ ਦੁਨੀਆ, ਤਰ੍ਹਾਂ ਤਰ੍ਹਾਂ ਦੇ ਲੋਕ, ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਤੁਹਾਨੂੰ ਸਾਰਾ ਕੁਝ ਪਤਾ ਹੀ ਹੈ। ਪਰ ਇਹਨਾਂ ਨੇ ਵੀ ਸਾਰੇ ਪਿੰਡ ਨਗਰ ਦੇ ਜਿਹੜੇ ਬਚਨਾਂ ਨੂੰ ਮੰਨਦਿਆਂ ਹੋਇਆਂ ਇਸ ਗੱਲ ਤੇ ਸਹਿਮਤੀ ਕੀਤੀ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਮੁੱਚੇ ਲਾਣਿਆਂ ਦਾ, ਸਾਰੇ ਘਰਾਂ ਪਰਿਵਾਰਾਂ ਦਾ ਧੰਨਵਾਦ ਜਿੱਥੇ ਮੈਂ ਕਰਦਾ ਉੱਥੇ ਬੇਨਤੀ।
ਦੋ ਜਹਾਨ ਦੇ ਵਾਲੀ, ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਸਮੁੱਚੇ ਨਗਰ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਪਿਆਰਿਓ, ਸੁਰਤਾ ਜਾਣੀ ਸੁਰਤ ਦਾ ਇੱਕ ਹੋ ਜਾਣਾ, ਇਹ ਬਹੁਤ ਵੱਡੀ ਗੱਲ ਹੈ।
ਸਿਰ ਤੇ ਬਖਸ਼ਿਸ਼ ਨਹੀਂ ਹੁੰਦੀ ਗੁਰੂ ਸਾਹਿਬ ਦੀ, ਇਹ ਆਪਣੇ ਨਗਰ ਤੇ ਹੋ ਗਈ ਹੈ ਕਿ ਸਾਰੇ ਨਗਰ ਦੀ ਇੱਕ ਸੁਰਤਾ ਬਣ ਗਈ ਹੈ, ਇੱਕ ਸੁਰਤੀ ਬਣ ਗਈ ਹੈ ਤੇ ਉਹਦੇ ਵਿੱਚੋਂ ਇਹ ਜਿਹੜੀ ਇਹ ਸਰਬਸੰਮਤੀ ਨਿਕਲੀ ਹੈ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਸਰਦਾਰ ਗੁਰਦੀਪ ਸਿੰਘ, ਪੋਤਰਾ ਸਰਦਾਰ ਸਰੂਪ ਸਿੰਘ ਜੀ, ਕਿ ਜਿਨ੍ਹਾਂ ਨੇ ਬਹੁਤ ਵੱਡਾ ਤਿਆਗ ਦਿਖਾਇਆ। ਨਹੀਂ ਤਾਂ ਮੇਰੇ ਵਰਗਾ ਹਰੇਕ ਹੀ ਕਹਿੰਦਾ ਮੈਂ ਸਰਪੰਚ ਹਾਂ, ਮੈਂ ਸਰਪੰਚ ਹਾਂ। ਮੈਂ ਇਹਨੂੰ ਆਪਣੇ ਵਿੱਚੋਂ ਕੱਢ ਦੇਣਾ ਇੱਕ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਉਹਦੇ ਨਾਲ ਸਾਰੇ ਲਾਣੇਦਾਰ, ਜਿਨ੍ਹਾਂ ਨੇ ਇੱਕ ਸੁਰ ਹੋ ਕੇ ਗੁਰਦੀਪ ਸਿੰਘ ਨਾਲ ਸਾਂਝ ਬਣਾ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਖਾਸ ਤੌਰ ਤੇ ਮੈਂ ਧੰਨਵਾਦ ਕਰੂੰਗਾ ਲਵਲੀ ਜੀ ਦਾ, ਆੜ੍ਹਤੀਆ ਸਾਹਿਬ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਸੀ, ਬਹੁਤ ਮਿਹਨਤ ਕੀਤੀ। ਇਸ ਤੋਂ ਇਲਾਵਾ ਗੁਰੂ ਪਿਆਰਿਓ, ਕਈ ਵਾਰੀ ਕਿਹਾ ਕਿ ਅਸੀਂ ਤਾਂ ਕਿਸੇ ਸ਼ਖਸ ਨੂੰ ਪੰਜ ਸਾਲ ਵਾਸਤੇ ਸਰਪੰਚ ਚੁਣਦੇ ਹਾਂ, ਪਰ ਉਹ ਆਪਣੇ ਕਾਰਜਾਂ ਕਰਕੇ ਉਮਰ ਭਰ ਲਈ ਸਰਪੰਚ ਬਣ ਜਾਂਦਾ ਹੈ। ਮੇਰੀ ਮੁਰਾਦ ਸਰਦਾਰ ਗੁਰਦੀਪ ਸਿੰਘ ਜੀ, ਪੁੱਤਰ ਸਰਦਾਰ ਗੁਰਜੰਟ ਸਿੰਘ ਜੀ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਸ਼ਾਇਦ ਕਿਸੇ ਨੇ ਵੀ ਨਹੀਂ ਕੀਤੀ। ਇਹਨਾਂ ਦੇ ਦਿਮਾਗ ਤੇ ਇੱਕ ਭੂਤ ਸਵਾਰ ਸੀ ਕਿ ਮੈਂ ਸਰਬਸੰਮਤੀ ਕਰਵਾਉਣੀ ਹੈ, ਤੇ ਜਦੋਂ ਕਿਸ ਕੋਈ ਬੰਦਾ ਸੱਚੇ ਮਨੋਂ ਚੱਲਦਾ ਤਾਂ ਗੁਰੂ ਸਾਹਿਬ ਦੇ ਅੰਗ ਸੰਗ ਹੁੰਦੇ ਆ, ਤੇ ਗੁਰੂ ਸਾਹਿਬ ਨੇ ਅੰਗ ਸੰਗ ਹੋ ਕੇ ਇਹ ਕਾਰਜ ਉਹਨਾਂ ਤੋਂ ਕਰਵਾਇਆ। ਆਮ ਜਨਤਾ ਤਾਂ ਪੰਜ ਸਾਲ ਵਾਸਤੇ ਬਣਦੀ ਹੈ, ਪਰ ਸਾਡੇ ਸਰਦਾਰ ਗੁਰਜੀਤ ਸਿੰਘ ਤਾਂ ਸਾਡੇ ਸਦਾ ਵਾਸਤੇ ਸਰਪੰਚ ਬਣ ਗਏ ਨੇ। ਉਹ ਸਦਾ ਵਾਸਤੇ ਸਰਪੰਚ ਰਹਿਣਗੇ। ਮੈਂ ਉਹਨਾਂ ਨੂੰ ਕਦੇ ਵੀ ਸਾਬਕਾ ਸਰਪੰਚ ਨਹੀਂ ਕਹੂੰਗਾ, ਉਹ ਤਾਂ ਸਾਡੇ ਪੱਕੇ ਹੀ ਸਰਪੰਚ ਬਣ ਗਏ ਉਮਰ ਭਰ ਲਈ। ਅੱਜ ਗੁਰੂ ਪਿਆਰੇ, ਮੈਂ ਖਬਰ ਪੜ੍ਹੀ ਅਖਬਾਰ ਦੇ ਵਿੱਚ, ਬਠਿੰਡੇ ਤੋਂ ਜਦੋਂ ਆਪਾਂ ਸੰਗ ਡੱਬਵਾਲੀ ਨੂੰ ਜਾਂਦੇ ਹਾਂ, ਸੰਗਤ ਮੰਡੀ ਨਾਲ ਪਿੰਡ ਹੈ ਗਹਿਰੀਕੋਟ, ਉੱਥੇ ਸਰਪੰਚੀ ਦੀ ਬੋਲੀ ਸੱਠ ਲੱਖ ਤੇ ਪਹੁੰਚ ਗਈ। ਹੁਣ ਤੁਸੀਂ ਇਹ ਸੋਚੋ ਵੀ ਜਿਹੜਾ ਸ਼ਖਸ ਫੋਕੀ ਸਤਿ ਸ੍ਰੀ ਅਕਾਲ ਵਾਸਤੇ ਆਪਣੇ ਬੱਚਿਆਂ ਦਾ ਸੱਠ ਲੱਖ ਰੁਪਈਆ ਬਰਬਾਦ ਕਰ ਰਿਹਾ, ਮੈਂ ਬਰਬਾਦ ਹੀ ਕਰੂੰ ਕਹੂੰਗਾ, ਵੀ ਉਹ ਕਿੰਨਾ ਸਿਆਣਾ ਹੋਏਗਾ। ਸੋ ਮੈਂ ਫਿਰ ਦੁਬਾਰਾ ਸਮੁੱਚੇ ਨਗਰ ਨੂੰ ਵਧਾਈ ਦਿੰਦਾ ਤੇ ਗੁਰਦੀਪ ਸਿੰਘ ਵੱਲੋਂ ਸਾਰੇ ਪਰਿਵਾਰ ਨੂੰ, ਉਹਨਾਂ ਦੇ ਲਾਣੇ ਨੂੰ ਬਹੁਤ ਬਹੁਤ ਵਧਾਈਆਂ। ਮੈਂ ਆਸ ਕਰਦਾ ਵੀ ਉਹ ਬਹੁਤ ਵਧੀਆ ਕੰਮ ਕਰਨਗੇ। ਇੱਕ ਵਾਰ ਫੇਰ ਮੈਂ ਸਰਦਾਰ ਗੁਰਦੀਪ ਸਿੰਘ ਤੇ ਸਰਦਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਵੱਡੀ ਸਹਿਮਤੀ ਦੇ ਕੇ ਸਮੁੱਚੇ ਨਗਰ ਨੂੰ ਇੱਕ ਸੁਰ ਦੇ ਵਿੱਚ ਲੈ ਆਂਦਾ। ਤੇ ਹੁਣ ਜਿਹੜੇ ਮੈਂਬਰਾਂ ਦੀ ਹੈ, ਉਹ ਮੇਰੀ ਸਲਾਹ ਹੈ, ਸਲਾਹ ਹੈ ਵੈਸੇ ਮੇਰੀ, ਸਿਆਣੇ ਬੰਦੇ ਬੈਠੇ ਨੇ, ਸਰਦਾਰ ਗੁਰਜੀਤ ਸਿੰਘ ਜੀ ਨੇ, ਲਵਲੀ ਜੀ ਨੇ, ਜਾਂ ਹੋਰ ਵੀ ਸਾਰੇ ਸਿਆਣੇ ਨੇ, ਗੁਰਦੀਪ ਸਿੰਘ ਜੀ, ਵੀ ਇਹ ਮਿਲ ਕੇ ਹੀ ਮੈਂਬਰਾਂ ਦੀ ਚੋਣ ਵੀ ਸਰਬਸੰਮਤੀ ਨਾਲ ਕਰਨਾ ਹੈ ਤੇ ਮੈਂਬਰ ਉਹ ਬਣਾਉਣ। ਵੈਸੇ ਤਾਂ ਹਰ ਮੈਂ ਮੈਂ ਵੀ ਤਿਆਰ ਹਾਂ ਮੈਂਬਰ ਬਣਾਉਣ ਵਾਸਤੇ, ਪਰ ਬੰਦਾ ਉਹ ਹੋਵੇ ਮੈਂਬਰ ਜਿਹੜਾ ਕੰਮ ਕਰ ਸਕਦਾ ਹੋਵੇ।
ਗੁ- ਗੁਰਦੀਪ ਦੇ ਨਾਲ ਅ, ਪੂਰੀ ਮਦਦ ਕਰ ਸਕਦਾ ਹੋਵੇ। ਸੋ ਇੱਕ ਵਾਰ ਫੇਰ ਮੈਂ ਸਮੁੱਚੇ ਨਗਰ ਨੂੰ ਬਹੁਤ ਬਹੁਤ ਵਧਾਈਆਂ ਮੇਰੀਆਂ ਕਬੂਲ ਕਰੋ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮਹਿੰਦਰ ਸਿੰਘ ਜੀ ਦਾ। ਸੋ ਮੈਂ ਹੁਣ ਬੇਨਤੀ ਕਰਾਂ ਵੀ ਸਰਦਾਰ ਗੁਰਦੀਪ ਸਿੰਘ ਜੀ ਚੰਬਾ ਜੀ ਨੂੰ ਵੀ ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਮਾਣ ਹੈ, ਕਿਉਂਕਿ ਗੁਰੂ ਘਰ ਦੇ ਜੋ ਬਖਸ਼ਿਸ਼ ਹੀ ਇਹ ਹੁੰਦੀ ਹੈ ਕਿ ਅਸੀਂ ਅਰਦਾਸ ਵੀ ਮਹਾਰਾਜ ਦੇ ਚਰਨਾਂ 'ਚ ਕੀਤੀ ਹੈ, ਜੋ ਸਿਰੋਂ ਪਾਉ ਦੀ ਬਖਸ਼ਿਸ਼। ਮੈਂ ਬੇਨਤੀ ਕਰਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਵੀ ਉਹ ਭਾਈ
ਬੋਲੇ ਸੋ ਨਿਹਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਅਸਾਂ ਬਹੁਤ ਵਾਰੀ ਖੜੇ ਆ ਸਾਰੇ ਮੋਹਤਬਾਰੀ ਤੁਸੀਂ ਜਿੰਨੇ ਵੀ ਹੈਗੇ ਹੋ, ਕਿਉਂਕਿ ਧੰਨਵਾਦ ਜੀ ਨੇ ਇਕੱਲੇ ਇਕੱਲੇ ਨੇ ਸਪੋਰਟ ਕਰਕੇ ਇਹ ਵੱਡੇ ਕਾਰਜ ਨੂੰ ਜਿਹੜੀ ਪਹਿਲ ਦਿੱਤੀ ਹੈ। ਮੈਂ ਧੰਨਵਾਦ ਕਰਦਾ ਭਾਈ ਗੁਰਦੀਪ ਸਿੰਘ ਹੋਣਾਂ ਦਾ ਤੇ ਨਵੀਂ ਪੰਚਾਇਤ ਵਾਸਤੇ ਗੁਰੂ ਕੇ ਚਰਨਾਂ 'ਚ ਬੇਨਤੀਆਂ ਕਿ ਪਹਿਲਾਂ ਦੀ ਤਰ੍ਹਾਂ ਜਿਹੜਾ ਸੋਹਣੇ ਕਾਰਜ ਕਰਨ ਪਿੰਡ ਨਗਰ ਦੇ ਭਲੇ ਵਾਸਤੇ, ਨੌਜਵਾਨਾਂ ਦੇ ਭਲੇ ਵਾਸਤੇ ਕੋਈ ਨਾ ਕੋਈ ਉੱਤਮ ਉਪਰਾਲਾ ਜਿਹੜਾ ਹੈ ਕਰਨ ਜਿਹਦੇ ਵਿੱਚ ਸਾਡੇ ਨਗਰ ਨੂੰ ਸੁੱਖ ਮਿਲੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਨੂੰ ਬੇਨਤੀ ਹੈ ਵੀ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਕਿਰਪਾਲਤਾ ਕਰਿਓ ਜੀ। ਤੇ ਦੁਬਾਰਾ ਫੇਰ ਆਈਆਂ ਸਾਰੀਆਂ ਕਿਸੇ ਗੱਲ ਤੇ ਸਹਿਮਤੀ ਬਣਦੀ ਹੁੰਦੀ ਆ ਤੇ ਇਹਦੇ ਵਾਸਤੇ ਜਿਵੇਂ ਇਹ ਫਲਾਣੇ ਨੂੰ ਬਣਾਉਣਾ, ਢਿਮਕੇ ਨੂੰ ਬਣਾਉਣਾ, ਜਦੋਂ ਉਹਨੂੰ ਕਹਿ ਦਈਏ ਵੀ ਹੁਣ ਅਸੀਂ ਫਲਾਣਾ ਚੁਣਨੇ ਆ ਵੀ ਤੁਸੀਂ ਇੱਦਾਂ ਕਰੋ, ਦੀ ਬਚਨ ਕਰਦੇ ਹੁੰਦੇ ਵੀ ਕਿਸੇ ਬੰਦੇ ਨੇ ਕਿਸੇ ਗੱਲ ਤੇ ਤਿਆਗ ਕਰਦੇ ਨੇ, ਬਹੁਤ ਵੱਡਾ ਕੰਮ ਹੈ। ਸੋ ਇਹਨਾਂ ਦਾ ਵੀ ਅਸੀਂ ਸਮੁੱਚੇ ਪਰਿਵਾਰ ਦਾ, ਸਾਰੇ ਲਾਣਿਆਂ ਦੀ ਧੰਨਵਾਦ ਕਰਦੇ ਹਾਂ, ਸਾਰਿਆਂ ਦੇ ਜਿੰਨੇ ਤੁਸੀਂ ਬੈਠੇ ਹੋਗੇ, ਤੁਹਾਡੇ ਉਦਮ, ਤੁਹਾਡੇ ਸਹਿਯੋਗ ਦਾ ਸਦਕਾ ਹੀ ਸਾਰਾ ਕਾਰਜ ਹੋਇਆ। ਮੈਂ ਭਾਈ ਗੁਰਦੀਪ ਸਿੰਘ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਆਉਣ ਵਾਲੇ ਸਮੇਂ ਵਿੱਚ ਇਹ ਸੋਹਣੇ ਪਿੰਡ ਨਗਰ ਵਾਸਤੇ ਕਾਰਜ ਉਦਮ ਕਰਦੇ ਰਹਿਣ। ਤੇ ਪੁਰਾਣੀ ਪੰਚਾਇਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਲ ਮਿਲ ਕੇ ਵੱਧ ਤੋਂ ਵੱਧ ਜਿਹੜੇ ਕਾਰਜ ਉਹਨਾਂ ਨੇ ਪਿੰਡ ਨਗਰ ਵਾਸਤੇ ਕੀਤੇ ਆ, ਕੋਈ ਭਾਵੇਂ ਗਲੀਆਂ ਸੜਕਾਂ ਦਾ ਸੀ, ਜੋ ਟੋਭੇ ਛੱਪੜ ਦਾ ਸੀ ਸਾਰਾ, ਕਿਉਂਕਿ ਤੁਹਾਡੇ ਸਾਹਮਣੇ ਹੀ ਦੀਂਹਦੇ ਆ ਨਾ। ਪੁਰਾਣੀ ਪੰਚਾਇਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜ ਸਾਲ ਲਾ ਕੇ ਪਿੰਡ ਨਗਰ ਦੇ ਭਲੇ ਵਾਸਤੇ ਕੋਈ ਨਾ ਕੋਈ ਉਦਮ ਉਪਰਾਲਾ ਕੀਤਾ ਤੇ ਕੋਈ ਨਾ ਕੋਈ ਕਾਰਜ ਉਹ ਕਰਦੇ ਰਹੇ ਆ। ਸੋ ਸਾਰਿਆਂ ਦਾ ਧੰਨਵਾਦ ਜੀ। ਆਓ ਇੱਕ ਦੋ ਮਿੰਟ ਜਾਪ ਕਰ ਲਓ।
ਹਾਂ, ਬਹੁਤ ਵਧੀਆ।
ਓਕੇ, ਵੀਡੀਓ ਤੇ ਸਾਰੀ ਵੀਡੀਓ ਭੇਜ ਦਾਂਗੇ, ਕੋਈ ਗੱਲ ਨਹੀਂ।
ਥੋੜਾ ਯਾਰ ਮੇਰੀ ਫੋਟੋ ਕਰੀ, ਫੋਟੋ ਫੋਟੋ ਕਰੀ ਯਾਰ,
ਕਰੀ ਦਾ ਜਾਂਦਾ ਯਾਰ, ਮੈਂ ਵੀਡੀਓ ਚ ਲਾ ਦਿੰਦਾ।
ਇੱਧਰ ਹੋ ਕਰਕੇ ਲਾ ਫੋਟੋ ਖਿੱਚ ਦੇ, ਫੋਟੋ ਖਿੱਚ। ਉਹ ਚਾਹ ਪੀ ਲੈ ਬਾਈ।
ਵੀਡੀਓ
ਭੋਲੇ ਦਾ ਮੂੰਹ ਮਿੱਠਾ ਕਰੋ।
ਹੂੰ
ਆਲਾ।
ਓਕੇ।
ਜਾ ਓਏ, ਇੱਕ ਤਾਂ ਹਟ ਕੇ ਲਾ ਲਿਆ।
ਹਾਂ ਹਾਂ ਚੱਲ ਚਲੋ ਚਲੋ ਪਾ ਪਾ ਉਧਰ। ਹਾਂ ਹਾਂ
ਮੈਂ ਤਾਂ ਦੋ ਮਹੀਨੇ ਹੋ ਗਏ ਸਰਪੰਚ ਬਣਾਏ ਨੂੰ।
ਉਹ ਪੁੱਠੀ ਗੱਲ ਨਾ ਕਹਿ ਕਰ ਜੀ, ਹੋਰ ਚੱਕਰ ਆਉਂਦੇ ਆਉਂਦੇ ਆਉਂਦੇ।
ਉਹ ਲੰਬਾ ਜਿਹਾ ਕਿਉਂ ਜਾਣਾ ਯਾਰ?
ਠੀਕ ਪਾ ਦੇ।
ਹੋਰ ਬਾੜੀ ਯਾਰ ਨਿੱਕੂ
ਵੀਡੀਓ ਬਣੀ ਪਈ ਆ, ਬਸ ਨਾਲ ਦੀ ਨਾਲ ਕਰਦੇ ਆ।
ਓਏ ਉਹਦੇ ਲਵੇ ਖੜਾ। ਓ ਮੜਾ ਗਾਂ ਨੂੰ ਹੋ ਜਾਓ।
ਪਾਓ ਜੀ, ਪਾਓ ਪਾਓ, ਨਿੱਕੂ ਦੇ ਹੀ ਪਾ ਦੇ।
ਓਏ ਭਾਈ ਇੱਧਰ ਇੱਧਰ
ਹਾਂ ਹਾਂ ਆਈ ਤੂੰ ਕੱਢ ਕੇ ਪਾ ਦੋ, ਆਈ ਤੂੰ ਕੱਢ ਕੇ ਪਾ ਦੋ, ਆਈ ਤੂੰ ਕੱਢ ਕੇ ਪਾ ਦੋ ਦੋ ਦਿਨ।
ਤਾਰੀਆ ਤਾਰੀ ਦੇ ਪਾ। ਲੈ ਤਾਰੀ ਆ ਜਾਓ ਭਾਈ ਆਪਣੇ ਨਾਲ ਯਾਰ।
ਓਏ ਖੜਦਾ ਇੱਕ ਫੜਾਉਣਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪਹਿਲਾਂ ਪਹਿਲਾਂ ਫੋਟੋ ਕਰ ਲਈ।
ਇੱਧਰ ਇੱਧਰ ਕਰੋ ਫੋਟੋਆਂ। ਠੀਕ ਹੋ ਰਿਹਾ ਤੂੰ ਵੀ ਆ, ਤੇਰੇ ਪਾਉਣਾ ਆ ਜਾ ਨਿਬੇੜ ਲਓ ਕੰਮ।
ਸਦੀਕ ਪਾ, ਸਦੀਕ ਦੇ ਵੀ
ਇਹ ਇੱਧਰ ਇੱਧਰ ਦੇਖੋ।
ਠੀਕ ਆ, ਓਕੇ ਆ।
ਕੁਲਦੀਪ ਦੇ ਇੱਕ ਹੋਰ ਪਾ ਦੋ, ਕੁਲਦੀਪ ਦੇ ਇੱਕ ਹੋਰ ਪਾ ਦੋ। ਕਿੰਨਾ ਰਹਿ ਗਿਆ? ਬਸ ਬਸ, ਮੈਂ ਤਾਂ ਤੁਹਾਡੇ ਸਾਰਿਆਂ ਦੇ ਹਾਰ ਪਾ
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ, ਪਵਾ ਲਾ ਪਵਾ ਲਾ ਪਵਾ ਲਾ, ਉਹ ਪਵਾ ਲਾ, ਕੋਈ ਨਾ, ਫੇਰ ਕੀ ਹੋ ਗਿਆ ਯਾਰ।
ਪਤਾ। ਬਸ ਮੈਂ ਤਾਂ ਦੀਪ ਦੇ ਪਤਾ ਸੀ ਪਹਿਲਾਂ ਦੀ।
ਉਹ ਕੁਛ ਨਹੀਂ ਹੁੰਦਾ, ਫੇਰ ਕੀ ਹੋ ਗਿਆ। ਹੋਰ ਬਣਾਓ ਬਣਾਓ
ਬਸ
ਪਾ ਦੋ ਪਾ ਦੋ ਪਾ ਦੋ। ਚਲੋ ਜੀ।
ਬਿੰਦੀ ਸਾਈਡ ਹੋ ਮਾੜਾ ਜਿਹਾ ਹੋਰ।
ਬੋਲੇ ਸੋ ਨਿਹਾਲ।
ਚਲੋ ਜੀ, ਪਾ- ਪਾਈ ਚਲੋ ਜੀ, ਪਾਈ ਚਲੋ।
ਚਾਚੀ, ਚਾਚੀ ਆ ਤੇਰਾ ਸ਼ਗਨ ਤਾਂ ਲੈ।
ਭਾਈ ਰੀਬਨ ਵੀ ਕੱਟੋ। ਰੀਬਨ ਤਾਂ ਲਓ, ਰੀਬਨ, ਰੀਬਨ ਲਿਆਉਣਾ ਸੀ।
ਮਾਸੀ ਦੇ ਸਰਪੰਚਣੀ ਬਣੀ ਆ ਇਹ, ਲੈ ਲੈ।
ਹੋਰ ਆਓ।
ਨਾਲ ਹਮ ਕੇ
ਕੋਈ ਗੱਲ ਨੀ, ਕੋਈ ਗੱਲ ਨੀ, ਹੋ ਜੂਗੀ, ਹੋ ਜੂਗੀ। ਥੋੜੀ ਫੋਟੋ ਖਿੱਚੇ ਇਹਨਾਂ ਦੀ ਦੋਨੋਂ। ਚੱਕ ਚੱਕ ਕੰਬੋ।
ਚਲੋ।
ਮਾਰੇ ਚੁੰਨੀ ਨਾ ਮਾਰੇ ਉਹ ਮਾਰੇ ਚੁੰਨੀ ਉਹ ਕਰ
ਦਸ ਕੀ ਲੈਣਾ?
ਹਾਂ, ਦੇ ਦੋ ਆ ਮਾਰਾ ਫੋਟੋ ਖਿੱਚ ਇਹਨਾਂ ਦੀ ਰੁਪਈਏ।
ਫੇਰ ਵੀ ਫੇਰ ਵੀ ਚੱਲਦਾ ਕੰਮ, ਹੁਣ ਤਾਂ ਖੰਡਾ ਖੜਕਦਾ।
ਆ ਲੈ ਚੱਕ ਦੇ। ਚੱਕ ਚੱਕ ਬਾਈ।
ਆ ਦੇ ਯਾਰ ਇੱਧਰ। ਹੋਰ ਧੰਨਵਾਦ।
ਹੋਰ
ਹੋਰ
ਅਮਨ ਨੂੰ ਦੇ ਦੇ।
ਇੱਧਰ ਵੀ ਰਹਿ ਗਈ ਚਾਚੀ, ਉਹ ਚਾਚੀ ਵੀ ਰਹਿ ਗਈ। ਨਾ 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 ਨਾ, ਚਾਚੀ ਆ ਜਾ, ਆ ਜਾ, ਕੋਈ ਨਾ, ਕੋਈ ਨਾ, ਕੋਈ ਨਾ। ਦਸ ਲੱਖ ਲੈ ਕੇ ਵੀ ਸਰਪੰਚੀ ਜਿੱਤੇ। ਚਾਚਾ ਕਿੱਥੇ ਹੈਗਾ?
ਕੋਈ ਨਾ ਫਿਰ। ਠੀਕ ਹੈ ਜੀ।